ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 7 ਵੱਜ ਚੁੱਕੇ ਨੇ ਸਵੇਰ ਦੇ, ਤੇ ਠੰਡ ਹੈ ਜਿਹੜੀ ਉਹ ਬਹੁਤ ਹੀ ਜ਼ਿਆਦਾ ਹੈਗੀ ਅੱਜ। ਤੇ ਉਧਰੋਂ ਆਪਾਂ ਨੇ ਬਹੁਤ ਸਾਰੇ ਕੰਮ ਕਰ ਲਏ ਨੇ, ਮਸ਼ੀਨ 'ਚ ਕੱਪੜੇ ਪਾ ਕੇ ਚਲਾਏ, ਬਾਹਰ ਸੰਭਰੇ, ਤੇ ਗੁਰਮਨ ਦਾ ਸਿਰ ਵਾਹਤਾ, ਸਕੂਲ ਜਾਊਗੀ, ਤੇ ਆਟਾ ਗੁੰਨਤਾ, ਚਾਹ ਬਣਾ ਲਈ, ਧਾਰਾਂ ਚੋ ਲਈਆਂ। ਥੋੜ੍ਹੀ ਜਿਹੀ ਨਾ ਮੀਂਹ ਕਰਕੇ ਧੁੰਦ ਪੈਂਦੀ ਕਰਕੇ ਇੱਧਰ ਰੂੜੀ ਕੰਨੀ ਤਿਲਕਣ ਹੈਗੀ ਹਨੇਰੇ 'ਚ। ਤੇ ਗੋਹਾ ਮੈਂ ਥੋੜ੍ਹਾ ਜਿਹਾ 7, 7:30 ਵਜੇ ਸਿੱਟਦੀ ਹੁੰਦੀ ਹਾਂ, ਕਿਉਂਕਿ ਉਧਰ ਤਿਲਕਣ ਹੈਗੀ, ਫਿਰ ਹਨੇਰਾ ਹੁੰਦਾ ਹੈ ਨਾ, ਤੁਹਾਨੂੰ ਪਤਾ 7, 7:15 ਵਜੇ ਦਿਨ ਚੜ੍ਹਦਾ, ਉਦੋਂ ਗੋਹਾ ਸਿੱਟਦੀ ਹਾਂ ਵੀ ਹਨੇਰੇ 'ਚ ਪੈਰ ਪੂਰ ਤਾਂ ਤਿਲਕ ਜੇ, ਫਿਰ ਡਿੱਗ ਕੇ ਸੱਟ ਵੱਜੂ, ਕੀ ਫਾਇਦਾ ਹੈ ਨਾ। ਐਨੇ ਮੈਂ ਹੋਰ ਕੰਮ ਕਰ ਲੈਣੀ ਹੁੰਦੀ ਹਾਂ, ਕੱਪੜੇ ਕੁੱਪੜੇ ਮਸ਼ੀਨ 'ਚ ਪਾ ਦੇਣੀ ਆ। ਸੁਖਮਨ ਦਾ ਹੁਣ ਸਿਰ ਵਾਹਤਾ, ਬਾਹਰ ਦੀ ਸਫਾਈ ਕਰ ਲਈ, ਵਿਹੜੇ 'ਚ ਵਿਰਲਾਂ ਨੇਗੀਆਂ ਹੈ ਨਾ, ਤਾਂ ਕਰਕੇ ਹਨੇਰੇ ਸੰਭਰਿਆ ਨਹੀਂ ਜਾਂਦਾ, ਉਹ ਵੀ ਦਿਨ ਚੜ੍ਹੇ ਸੰਭਰਿਆ ਜਾਂਦਾ ਹੈਗਾ। ਤੇ ਹੌਲੀ ਹੌਲੀ ਬਸ ਇਸ ਤਰ੍ਹਾਂ ਕੰਮ ਆਪਣੇ ਹੁੰਦੇ ਰਹਿਣਗੇ ਵਾਹਿਗੁਰੂ ਦੀ ਕਿਰਪਾ ਨਾਲ। ਤੇ ਸਕੂਲ 'ਚ ਮੈਸੇਜ ਆ ਗਿਆ ਗੁਰਮਨ, ਦੇਖ। ਤੇ ਹੌਲੀ ਹੌਲੀ ਬਸ ਇਸ ਤਰ੍ਹਾਂ ਕੰਮ ਆਪਣੇ ਚੱਲਦੇ ਰਹਿਣਗੇ। ਤੇ ਠੰਡ ਦੇ ਦਿਨ ਨੇ, ਠੰਡ ਨੇ ਵੀ ਪੈਣਾ ਹੈਗਾ। ਤੇ ਪਹਿਲਾਂ ਕਈ ਦਿਨ ਐਂ ਸੀਗਾ ਵੀ ਠੰਡ ਹੁਣ ਲੰਘ ਗਈ ਹੈ, ਹੁਣ ਫਿਰ ਠੰਡ ਬਹੁਤ ਜ਼ਿਆਦਾ ਪੈ ਰਹੀ ਹੈਗੀ, ਹੈ ਨਾ। ਤੇ ਚਲੋ ਵਾਹਿਗੁਰੂ ਤੰਦਰੁਸਤੀ ਰੱਖੇ, ਠੰਡ ਦੇ ਦਿਨ ਨੇ, ਠੰਡ ਨੇ ਵੀ ਪੈਣਾ ਹੀ ਹੈ, ਬਚਾਅ ਕਰੀਏ। ਅੱਜ ਹੈਗਾ ਜੀ ਜਨਮ ਦਿਨ ਸਰਦਾਰ ਜੀਆਂ ਦਾ, ਹੈਪੀ ਬਰਥਡੇ ਆ ਗਿਆ ਜਨਮ ਦਿਨ। ਗੁਰਾਦਰ ਦਾ ਵੀ ਅੱਜ ਹੈਗਾ। ਗੁਰਾਦਰ ਅੱਜ 2 ਸਾਲ ਦਾ ਹੋ ਕੇ ਤੀਜਾ ਸਾਲ ਲੱਗ ਗਿਆ, 2 ਫਰਵਰੀ ਦਾ ਜਨਮ ਸੀਗਾ। ਤੇ ਸਰਦਾਰ ਜੀਆਂ ਦਾ ਵੀ 2 ਫਰਵਰੀ ਦਾ ਜਨਮ ਸੀਗਾ। ਤੇ ਇਹਨਾਂ ਨੂੰ ਲੱਗ ਗਿਆ ਅੱਜ 42 ਸਾਲ ਦੇ ਹੋ ਕੇ 43ਵਾਂ ਸਾਲ ਲੱਗ ਗਿਆ। 42 ਸਾਲ ਵੱਡੇ ਨੇ ਗੁਰਾਦਰ ਤੋਂ, ਹਨਾ। ਚਲੋ ਵਾਹਿਗੁਰੂ ਲੰਮੀਆਂ ਉਮਰਾਂ ਕਰੇ, ਹਨਾ, ਤੰਦਰੁਸਤੀ ਬਖਸ਼ੇ। ਤੇ
42 ਨਹੀਂ, 40 ਸਾਲ।
ਹੈਂ? 40 ਸਾਲ ਵੱਡਾ, ਹਾਂ। 2 ਸਾਲ ਹੋ ਗਏ, ਦੋ ਹੋ ਗਏ, ਤੀਜੇ ਤਾਂ 40 ਸਾਲ ਵੱਡਾ। ਤੇ ਵਾਹਿਗੁਰੂ ਸੁੱਖ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ ਸਭ ਨੂੰ। ਬਸ ਆਪਾਂ ਦਿਨ ਚੜ੍ਹਦਾ ਜਦੋਂ ਉੱਠਦੇ ਹਾਂ ਮੰਜੇ ਤੋਂ, ਉਦੋਂ ਕਹਿਣ ਲੱਗ ਜਾਣਾ, ਵਾਹਿਗੁਰੂ ਸੁੱਖ ਵਰਤਾਈਂ, ਸੁੱਖ ਵਰਤਾਈਂ। ਆਪਾਂ ਸੁੱਖ ਮੰਗਦੇ ਹਾਂ ਜੀ, ਹਨਾ, ਸਭ ਦੀ ਸੁੱਖ ਮੰਗਦੇ ਆਂਗੇ। ਤੇ ਦੁੱਖ ਸੁੱਖ ਕਰਮਾਂ ਦਾ, ਹਨਾ। ਤੇ ਜੇ ਦੁੱਖ ਨਾ ਆਉਣ ਤਾਂ ਆਪਾਂ ਵਾਹਿਗੁਰੂ ਨੂੰ ਯਾਦ ਨਹੀਂ ਕਰਦੇ। ਸੁੱਖ ਦੇ ਵਿੱਚ ਵਾਹਿਗੁਰੂ ਨੂੰ ਯਾਦ ਨਹੀਂ ਕਰਦੇ, ਦੁੱਖ ਦੇ ਵਿੱਚ ਕਰਦੇ ਹਾਂ। ਇਸ ਕਰਕੇ ਵਾਹਿਗੁਰੂ ਆਪਾਂ ਨੂੰ ਥੋੜ੍ਹੇ ਥੋੜ੍ਹੇ ਦੁੱਖ ਤਕਲੀਫਾਂ ਦਿੰਦਾ ਹੈਗਾ, ਕਿਉਂਕਿ ਆਪਾਂ ਨੂੰ ਵੀ ਵਾਹਿਗੁਰੂ ਦਾ ਨਾਮ ਯਾਦ ਰਹੇ, ਹਨਾ।
ਤੇ ਚਲੋ ਜੀ, ਆਪਾਂ ਹੁਣ ਕਰ ਦਿਆਂਗੇ ਕੰਮ, ਗੋਹਾ ਕੂੜਾ ਸਿੱਟਦੇ ਆਂ ਆਪਣਾ। ਤੇ ਜਿਹੜਾ ਆਪਣਾ ਕੰਮ ਹੈ, ਕਿਸ ਤਰ੍ਹਾਂ ਦਾ ਰਹੂਗਾ ਅੱਜ ਦਾ ਮਾਮੇ ਭਾਣਜੇ ਦਾ ਜਨਮ ਦਿਨ, ਤੇ ਤੁਹਾਡੇ ਨਾਲ ਸਾਰੇ ਦਿਨ ਦਾ ਬਲੌਗ ਸਾਂਝਾ ਕਰਾਂਗੇ। ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ, ਹਰ ਰੋਜ਼ ਵੀਡੀਓ ਦੇਖਿਆ ਕਰੋ ਹਨਾ। ਬਹੁਤ ਭੈਣਾਂ ਦਾ ਫਰਕ ਪੈ ਗਿਆ, ਬਹੁਤ ਘੱਟ ਦੇਖਣ ਲੱਗ ਗਈਆਂ ਵੀਡੀਓ। ਪਤਾ ਨਹੀਂ ਭਾਈ ਦਿਨ ਛੋਟੇ ਕਰਕੇ ਕੰਮ ਨਹੀਂ ਨਿਬੜਦੇ ਹੈਗੇ ਹਨਾ, ਤੇ ਜਿਵੇਂ ਮੈਨੂੰ ਕੰਮ ਨਹੀਂ ਨਿਬੜਦੇ ਹੈਗੇ। ਤੇ ਜ਼ਰੂਰ ਆਪਾਂ ਨੂੰ ਦੇਖਿਆ ਕਰੋ ਵੀਡੀਓ। ਹਾਂਜੀ, ਸੈਂਟ ਲੱਗਿਆ ਹੈ, ਬਹੁਤ ਸੋਹਣੀ ਖੁਸ਼ਬੂ ਆ ਰਹੀ ਆ। ਵਾਲ ਕੱਢ ਕੇ ਕੰਘਾ ਸਾਂਭਦੇ ਤੇ ਨੇ ਉਹ ਲੋਸ਼ਨ ਜਿਹਾ ਉੱਥੇ ਹੀ ਧਰ ਦੇ ਜਿੱਥੋਂ ਚੱਕਿਆ ਗਾ, ਫਿਰ ਲੋੜ ਵੇਲੇ ਉਹ ਹੋ ਜਾਂਦਾ। ਧਰ ਦੇ ਪੁੱਤ ਲੋਸ਼ਨ ਵਾਲੀ ਆਹ। ਚਲੋ ਜੀ, ਆਪਾਂ ਫਿਰ ਮਿਲ ਦਿਆਂਗੇ, ਫਿਰ ਗੱਲ ਕਰਦੇ ਆਂ ਕਿਸ ਤਰ੍ਹਾਂ ਰਹੂ ਅੱਜ ਦਾ ਮਾਮੇ ਭਾਣਜੇ ਦਾ ਬਰਥਡੇ। ਲੋ ਜੀ।
ਨਾ ਨਾ, ਰੋਟੀ ਹੈਗੀ।
ਲੋ ਜੀ, ਲੋ ਜੀ, ਅੱਜ ਸਰਦਾਰ ਜੀ ਦਾ ਹੈਗਾ ਬਰਥਡੇ, ਪਾਰਟੀ ਹੈ ਇਹਨਾਂ ਕੰਨੀ। ਕੀ ਖਵਾਓਗੇ? ਹੈਂ? ਕੀ ਖਵਾਓਗੇ?
ਆਦਰ ਦਾ ਅੱਜ ਤਾਂ।
ਕੀ ਖਵਾਓਗੇ?
ਆਦਰ ਦਾ ਹੈਪੀ ਬਰਥਡੇ ਹੈ ਮੇਰਾ ਥੋੜ੍ਹੀ ਹੈ।
ਖਵਾਉਣ ਦੇ ਮਾਰੇ ਦਾ ਨਾ ਬੀਬੀ। ਤੁਹਾਡੇ ਮਾਮੇ ਭਾਣਜੇ ਦਾ ਇਕੱਠਾ ਹੀ ਆ।
ਆਦਰ ਦਾ ਨਾ ਅੱਜ। ਆਦਰ ਦਾ ਅੱਜ 2
ਸਿੱਧੇ ਹੋ ਕੇ ਪੈਸੇ ਲਾਇਓ।
2 ਫਰਵਰੀ ਦਾ।
ਮਿੱਠਾ ਤਾਂ ਅਸੀਂ ਖਾਣਾ ਨਹੀਂ। ਦੇਖ, ਮਿੱਠੇ ਦਾ ਤਾਂ ਫਰਿੱਜ ਭਰਿਆ ਪਿਆ।
ਹੈ ਨਾ ਬੀਬੀ? ਹੈ ਨਾ ਬੀਬੀ? 43 ਸਾਲ ਦਾ ਹੋ ਗਿਆ ਮੈਂ ਅੱਜ, ਮੈਨੂੰ 43ਵਾਂ ਲੱਗ ਗਿਆ।
42 ਦਾ ਹੋ ਕੇ 43ਵਾਂ ਲੱਗ ਗਿਆ।
ਆ 42 ਦਾ ਹੋ ਕੇ 43ਵਾਂ ਲੱਗ ਗਿਆ ਜੀ।
ਦਾੜ੍ਹੀ ਚਿੱਟੀ ਐਂ ਹੋਈ ਪਈ ਜਿਵੇਂ 60 ਸਾਲ ਦਾ ਬਾਬਾ।
42 ਦਾ ਹੋ ਕੇ 43ਵਾਂ ਲੱਗ ਗਿਆ ਮੈਨੂੰ ਅੱਜ। ਆਦਰ 2 ਦਾ ਹੋ ਗਿਆ ਨਾ।
ਹੈਂ? ਹਾਂ, ਆਦਰ।
ਆਦਰ 2 ਦਾ ਹੋ ਕੇ ਆਦਰ ਨੂੰ ਫਿਰ ਮੈਂ 40 ਵੱਡਾ। ਹੈਂ?
ਉਹ ਦੇਖ, ਟੋਪੀ ਨਹੀਂ ਲੈਂਦੀ।
ਟੋਪੀ ਲੈ ਲਾ ਸੁਖਮਨ, ਗੁਰਮਨ ਓਏ।
ਇੰਨੀ ਠੰਡ ਆ, ਦੇਖੋ ਧੁੰਦ, ਗੁਰਮਨ ਆਈ ਬੈਠੇ, ਹਾਏ ਕੈਮਰੇ 'ਚ ਵੱਧ ਦਿਖਾਈ ਦਿੰਦਾ ਚਿੱਟਾ ਚਿੱਟਾ ਚਾਨਣ। ਲੈ ਲੈ ਪੁੱਤ ਟੋਪੀ। ਨਾ ਥੱਲੋਂ ਹੀ ਸਵੈਟਰ ਪਾਇਆ, ਕੱਲਾ ਕੋਟ ਆ ਲੈ। ਉਹ ਸਵੈਟਰ ਨਾ ਕਿੰਨਾ ਕੁ ਹੋਏਗਾ? ਪਾ ਲਿਆ। ਲੋ ਜੀ, ਆਪਾਂ ਮਾਂਜਦੇ ਆਂ ਭਾਂਡੇ। ਹਾਂ।
ਬੀਬੀ ਬਾਬਾ, ਆਪਾਂ ਤੇਰੇ ਨਾਲ ਜਾਵਾਂਗੇ ਅਸੀਂ ਤਾਂ। ਬੀਬੀ ਮੁੜ ਜਾ ਲੈ, ਉੱਥੇ ਬੇਇੱਜ਼ਤੀ ਕਰ ਦਿੰਦੀ ਹੁੰਦੀ।
ਵੀ ਹੁਣ ਅਸੀਂ ਪਾਪੇ ਨਾਲ ਜਾਵਾਂਗੇ ਉਹਨਾਂ ਦੇ ਘਰ ਕੋਲੋਂ, ਹੈਂ?
ਉੱਥੇ ਤੇਰਾ ਪਾਪਾ ਹੁੰਦਾ।
ਪਾਪਾ ਤਾਂ ਅੱਜ ਕੋਈ ਜਾਂਦਾ ਨਹੀਂ, ਦੁਕਾਨ ਸੁੰਨੀ ਛੱਡ ਕੇ, ਪਾਪੇ ਦੀ ਜ਼ਿੰਮੇਵਾਰੀ ਬੜੀ ਵੱਡੀ ਹੈ।
ਹੋਇਆ ਤਾਂ ਜਾਊ।
ਤੇ ਚਲੋ ਜੀ, ਮੈਂ ਵੀ ਪਾਣੀ ਦੀ ਬਾਲਟੀ ਲਿਆਉਣੀ ਆ, ਕੱਪੜੇ ਮੇਰੇ ਧੋਤੇ ਗਏ।
ਕੇਕ ਕੱਟਾਂਗੇ ਅੱਜ।
ਕੇਕ ਤਾਂ ਖਾਣਾ ਵੀ ਨਹੀਂ।
ਘਰੇ ਘਰ ਦਾ ਕੱਢਿਆ ਹੋਇਆ।
ਮਿੱਠਾ ਮਿੱਠਾ ਬਥੇਰਾ ਪਿਆ।
ਮਿੱਠਾ ਬਸ।
ਨਮਕੀਨ ਵਾਲੀ ਚੀਜ਼ ਲੈ ਆਇਓ।
ਨਾ, ਲਿਆਉਣਾ ਲੂਣਾ ਕੁਛ ਨਹੀਂ, ਘਰੇ ਸਮਾਨ ਵਾਧੂ, ਉੱਲੀ ਲੱਗੀ ਜਾਂਦੀ ਹੈ। ਲਿਆਉਣਾ ਕਾਸ ਤੋਂ ਐ, ਖਾ ਲਓ।
ਉਹ ਮਿੱਠਾ ਖਾ ਖਾ ਕੇ ਹੋਈ ਗਿਆ।
ਪੰਜੀਰੀ ਖਾਣੀ ਹੈ, ਪੰਜੀਰੀ, ਖੋਆ ਖਾਣਾ, ਘਰ ਦਾ ਖੋਆ ਖਾ ਲਓ।
ਹਾਂ, ਪੀਜ਼ਾ ਲਿਆ ਦੀਂ ਜਵਾਕਾਂ ਨੂੰ।
ਮੁੱਲ ਦੀ ਚੀਜ਼ ਤਾਂ ਲਿਆਉਣੀ ਨਹੀਂ। ਜਦੋਂ ਮੈਂ ਕਹੀ ਨਾ ਜਿਹਦਾ ਜਨਮ ਦਿਨ ਆ, ਦੂਜੇ ਦਾ ਕੀ ਮਤਲਬ ਹੈ?
ਦੇਖੋ ਜੇ ਇੰਨਾ ਕੰਜੂਸ ਬੰਦਾ ਹੋਊ ਕੋਈ।
ਨਾ ਨਾ, ਮੇਰੀ ਮਰਜ਼ੀ ਹੈ, ਜਦੋਂ ਲਿਆਉਣਾ ਹੀ ਨਹੀਂ ਕੁਛ।
ਲਿਆਉਣਾ ਕਿਉਂ ਨਹੀਂ, ਲਿਆਉਣਾਗਾ। ਮਿੱਠਾ ਤਾਂ ਜੀ ਵਾਧੂ ਪਿਆ ਘਰੇ, ਬਹੁਤ ਜ਼ਿਆਦੇ ਪਿਆ ਹੈਗਾ। ਵਾਧੂ ਪਿਆ ਮਿੱਠਾ ਤਾਂ। ਆਹ ਡੱਬੇ ਨੂੰ ਤਾਂ ਉੱਲੀ ਲੱਗ ਗਈ ਯਾਰ। ਇਹ ਤਾਂ ਮੈਸਾਂ ਨੂੰ ਸੁੱਟ ਕੇ ਆਉਣੀ ਆ ਮੈਂ, ਜੇ ਖਾਣਗੀਆਂ। ਐਂ ਲੱਗਦਾ ਪਸ਼ੂਆਂ ਨੇ ਵੀ ਨਹੀਂ ਖਾਣਾ ਇਹ ਤਾਂ। ਲੋ ਜੀ, ਆਪਾਂ ਲਿਆਉਣੇ ਆ ਪਾਣੀ ਦੀ ਬਾਲਟੀ, ਮਾਂਜ ਦਿਆਂਗੇ ਭਾਂਡੇ। ਲੋ ਜੀ, ਹੁਣ ਆਪਾਂ ਮੱਝਾਂ ਬਾਹਰੇ ਕੱਢੀਆਂ ਨੇ ਤੇ ਸਰਦਾਰ ਜੀਆਂ ਨੇ। ਤੇ ਪਹਿਲਾਂ ਹਨਾ ਰਵਿਦਾਸ ਭਗਤ ਦੀ ਥਾਈ ਦੇ ਵਿੱਚ ਅਖੰਡ ਪਾਠ ਸਾਹਿਬ ਸੀ ਤੇ ਚਾਚਾ ਜੀ ਤੇ ਮਾਸੀ ਹਜੇ ਆਈਆਂ ਨਹੀਂ, ਬੀਬੀ ਵੀ ਨਹੀਂ ਆਈ ਹਜੇ। ਤੇ ਚਾਚਾ ਉੱਥੇ ਕੋਈ ਕੰਮ ਕਰਦਾ ਹੋਊ, ਕਿਉਂਕਿ ਜਦੋਂ ਚਾਚਾ ਸਰਪੰਚ ਬਣਿਆ, ਚਾਚੇ ਨੇ ਸਾਰੀ ਥਾਈ ਰਵਿਦਾਸ ਭਗਤ, ਰਵਿਦਾਸੀਆਂ ਵਾਲੀ ਤੇ ਬਹੁਤ ਸੋਹਣੀ ਕੀਤੀ ਆ। ਚਾਚਾ ਜੀ ਨੂੰ ਗਿਫਟ ਮਿਲਿਆ, ਦੇਖੋ ਬਾਬਾ ਜੀ ਦੀ ਫੋਟੋ ਤੇ ਆਹ ਲੋਈ ਹੈਗੀ। ਚਾਚਾ ਜੀ ਉੱਥੇ ਹੀ ਬੈਠੇ ਨੇਗੇ ਥਾਈ 'ਚ ਹੀ, ਸਰਦਾਰ ਜੀ ਆ ਗਏ। ਵਾਹਿਗੁਰੂ, ਰਵਿਦਾਸ ਭਗਤ ਜੀ ਦੀ ਫੋਟੋ ਮਿਲੀ ਹੈ ਹਨਾ। ਤੇ ਲਾਈਟ ਲੱਗੀ ਪਈ ਤੀ। ਪਤਾ ਨਹੀਂ ਕੀ ਗੱਲ ਹਨਾ, ਸਾਡੇ ਵੀ ਹੈਗਾ ਨੇਕ ਕੰਮ ਕੀਤਾ ਹਨਾ, ਵਧੀਆ ਮਿਲੀ ਆ ਫੋਟੋ। ਪਹਿਲਾਂ ਥਾਈ ਜਮੀ ਬੇਕਾਰ ਸੀ, ਵਿਚਾਰੇ ਢਹੀ ਪਈ ਸੀ, ਬਹੁਤ ਸਾਲਾਂ ਤੋਂ ਹੀ ਲੈ ਕੇ ਢਹੀ ਪਈ ਸੀਗੀ। ਚਾਚਾ ਜੀ ਜਦੋਂ ਸਰਪੰਚ ਬਣੇ ਜਿੱਦਣ, ਉਦਣ ਹੀ ਥਾਈ 'ਚ ਮਿਸਤਰੀ ਲੱਗੇ ਹੋਏ ਸੀ। ਹੁਣ ਫਟਾਫਟ ਕੰਮ ਨਿਬੇੜਿਆ, ਕਲਰ ਕਮਲਾ 5-7 ਕੁ ਦਿਨ ਹੋ ਗਏ, ਉੱਥੇ ਕਲਰ ਕਰਕੇ ਹਟੇ ਨੇ, ਰੰਗ ਰੁੰਗ ਸਾਰੀ ਢਾਹ ਕੇ ਨਵੀਂ ਬਣਾਈ ਹੈਗੀ। ਤੇ ਹਜੇ ਮਾਸੀ ਤੇ ਬੀਬੀ ਆਈਆਂ ਨਹੀਂ ਹੈਗੀਆਂ। ਤੇ ਵਧੀਆ ਕੰਮ ਕਰਨ ਵਾਲਿਆਂ ਨੂੰ ਭਈ ਹਨਾ ਵਧੀਆ ਤੋਹਫੇ ਮਿਲਦੇ ਨੇਗੇ। ਤੇ ਹੁਣ ਕੱਢੀਆਂ ਨੇ ਮੱਝਾਂ ਬਾਹਰੇ, ਠੰਡ ਬਾਹਲੀ ਸੀ। ਆਹ ਮੱਝ ਆਪਣੀ ਨਾ ਥੋੜ੍ਹੀ ਸਿਹਤ ਠੀਕ ਨਹੀਂ ਇਹਦੀ, ਅੱਜ ਕੱਖ ਕੁੱਖ ਜਿਹੇ ਨੇ ਘੱਟ ਹੀ ਖਾਧੇ ਨੇ, ਸਵੇਰੇ ਇਹਨੇ ਮਿਲੀ ਵੀ ਨਹੀਂ ਹੈਗੀ। ਹੁਣ ਪਤਾ ਨਹੀਂ ਧਾਰ ਨੂੰ ਗੇੜੇ ਦਿੰਦੀ ਹੈ ਇਹ, ਪਤਾ ਨਹੀਂ ਊਈਂ ਕੋਈ ਦੁੱਖ ਤਕਲੀਫ ਜਿਹਾ ਇਹਨੂੰ। ਹੁਣ ਬਾਹਰੇ ਕੱਢੀਆਂ ਨੇ, ਹੁਣ ਮੈਂ ਕੇਰਾਂ ਪੋਲਾ ਪੋਲਾ ਜਿਹਾ ਮਾਂਜਾ ਮਾਰਦਾ ਨਹੀਂ, ਉਹ ਤਾਂ ਮੈਂ ਪਹਿਲਾਂ ਘੰਟੇ ਕੁ ਹੋ ਗਿਆ ਉਰੋਂ ਸੰਭਰਿਆ ਸੀਗਾ, ਕਿਉਂਕਿ ਫੇਰ ਵੀ ਖੌਰੂ ਜਿਹਾ ਪੱਟ ਦਿੰਦੀਆਂ ਨੇ ਹਨਾ ਮੱਝਾਂ।
ਸਰਦਾਰ ਜੀ ਆ ਕੇ ਫੇਰ ਪਤਾ ਨਹੀਂ ਕਿੱਧਰ ਨੂੰ ਚਲੇ ਗਏ ਤੇ ਪਤਾ ਨਹੀਂ ਫੇਰ ਕਿੱਧਰ ਨੂੰ ਚਲੇ ਗਏ, ਹਨਾ। ਤੇ ਹੁਣ ਆਪਾਂ ਕਰਦੇ ਹਾਂ ਕੰਮ ਤੇ ਰੋਟੀ ਪਾਣੀ ਆਪਾਂ ਨੇ ਖਾ ਲਿਆ। ਬੀਬੀ ਤੇ ਸਰਦਾਰ ਜੀ ਉੱਥੇ ਥਾਈ 'ਚ ਗਏ ਸੀਗੇ ਭੋਗ ਤੇ, ਉੱਥੇ ਖਾ ਲਏ। ਗੁਰਮਨ, ਅਸੀਂ ਤਿੰਨੇ ਮਾਵਾਂ ਧੀਆਂ ਨੇ ਘਰੇ ਖਾ ਲਈ, ਹਨਾ। ਜੋ ਵੀ ਹਨਾ ਸਾਂਝਾ ਥਾਂ ਹੈ, ਜਾਣਾ ਚਾਹੀਦਾ ਆਪਾਂ ਨੂੰ ਭੋਗ ਤੇ, ਚਾਹੇ ਅਖੰਡ ਪਾਠ ਜੀ ਦੇ ਭੋਗ ਨੇ, ਚਾਹੇ ਸਹਿਜ ਪਾਠ ਜੀ ਦੇ ਭੋਗ ਨੇਗੇ। ਤੇ ਫਿਰ ਖਾਣ ਨੂੰ ਜੀ ਨਹੀਂ ਕਰਦਾ। ਹੁਣ ਤਾਂ ਮੈਂ ਰੋਟੀ ਖਾ ਕੇ ਹਟੀ ਹਾਂ। ਹੁਣ ਢਾਡੀ ਵਾਰ ਢਾਡੀ ਲੱਗੇ ਹੋਣਗੇ ਉੱਥੇ ਤੇ ਬੀਬੀ ਹੋਰੀਂ ਤਾਂ ਹੁਣ ਆ ਜਾਣਗੀਆਂ, ਆ ਕੇ ਫਿਰ ਉਹ ਕਰ। ਉਹ ਤਾਂ ਨਹਾਉਂਦੀ ਹੋਊ। ਲੋ ਜੀ, ਆਪਾਂ ਨੇ ਸਾਗ ਤੋੜ ਲਿਆਂਦਾ। ਮਾਂ, ਆਪਾਂ ਨੇ ਸਾਗ ਤੋੜ ਲਿਆਂਦਾ। ਮੈਂ ਤੇ ਬੀਬੀ ਖੇਤ ਗਈਆਂ ਤੀਆਂ ਨੇ, ਸਰਦਾਰ ਜੀ ਹੋਰਾਂ ਦਾ ਖਜ਼ਾਨਾ ਦੇਖ ਕੇ ਆਇਆ। ਲੋ ਜੀ, ਮੇਰੀ ਆਵਾਜ਼ ਤੁਹਾਨੂੰ ਘੱਟ ਸੁਣਾਈ ਦਿੰਦੀ ਹੋਊ, ਪਹਿਲਾਂ ਵੀਡੀਓ ਬਣਾਉਣ ਲੱਗ ਗਏ, ਮੈਮਰੀ ਭਰ ਗਈ ਤੇ ਸਰਦਾਰ ਜੀ ਦੀ ਗੋਲੀਆਂ ਦੀ ਗੱਲ ਚੱਲਦੀ ਸੀ ਖੇਤ, ਹਨਾ। ਤੇ ਹੁਣ ਨਾ ਆਹ ਵਿਆਹ ਹੈਗਾ ਸਾਡੇ ਥੋੜੇ ਜਿਹੇ ਘਰ ਛੱਡ ਕੇ ਹੈਗਾ, ਕੀ ਕਹਿੰਦੇ ਹੁੰਦੇ ਨੇ, ਰੇਡੂਆ ਲੱਗਿਆ ਹੋਇਆ ਹੈਗਾ। ਸੋਨੂੰ ਸਾਡੀ ਆਵਾਜ਼ ਘੱਟ ਆਉਂਦੀ ਹੋਊ, ਰੇਡੂਏ ਦੀ ਜ਼ਿਆਦਾ ਜ਼ਿਆਦਾ ਆਉਂਦੀ ਹੋਊਗੀ। ਬਹੁਤ ਉੱਚੀ ਬੋਲਣਾ ਪਊ ਹੁਣ, ਦੋ ਚਾਰ ਦਿਨ ਰੇਡੂਆ ਲੱਗੂਗਾ, ਹੈਨਾ। ਤੇ ਜਨਮ ਦਿਨ ਵਾਲਾ ਮੁੰਡਾ ਉਧਰ ਕੱਖ ਪਾਉਂਦਾ, ਮੱਝਾਂ ਬੰਨ੍ਹਦਾ। ਖਾਣ ਦਾ ਮਾਰਾ ਅੱਜ ਪਰਾਂ ਹੀ ਦੂਰ ਦੂਰ ਟਲੀ ਜਾਂਦਾ।
ਹਾਂ ਡੈਡੀ, ਸੱਚ ਖਵਾਉਣਾ ਤਾਂ ਭੁੱਲ ਹੀ ਗਏ। ਕੁਛ ਖਵਾ ਤਾਂ ਦੋ।
ਦੂਰ ਦੂਰ ਹੀ ਟਲੀ ਜਾਂਦਾ ਅੱਜ।
ਕਿਵੇਂ? ਅਸੀਂ ਆਪ, ਅਸੀਂ ਆਪ।
ਅਸੀਂ ਕੁੜੀਆਂ ਬੁੜੀਆਂ ਤਾਂ ਕਿਤੇ ਜਾ ਨਹੀਂ ਸਕਦੀਆਂ।
ਅਸੀਂ ਕਿਹੜਾ ਹਲੇ ਕਮਾਉਣੀ ਆ।
ਹਾਂ, ਜਦੋਂ ਕਿ ਅਸੀਂ ਕਮਾਉਣ ਲੱਗ ਗਏ, ਦੇਖੀਂ ਤੈਨੂੰ ਗਿਫਟ ਆਉਂਦੇ ਨਾ ਵੀ। ਅਸੀਂ ਤਾਂ ਕਹੇ ਤੇਰੇ ਹੱਥ ਕੰਨੀ ਝਾਕਦੇ ਆ ਹਜੇ। ਲੋ ਜੀ, ਆਪਾਂ ਥੋੜੀ ਜਿਹੀ ਮੇਥੀ ਵੱਢ ਲਈ, ਉਹ ਬੋਟੀ ਭਰ ਲਈ ਆ ਮੇਥੀ ਦੀ, ਸਾਗ ਲਿਆਂਦਾ ਖੇਤੋਂ। ਆਹ ਬੋਟੀ ਭਰ ਲਈ, ਕੁਛ ਆਹ ਮੇਥੀਆਂ ਦੀ ਭਾਜੀ ਕਰਾਂਗੇ।
ਆ ਗੇਟ ਬਾਹਰ ਛੱਡਿਓ।
ਇਹ ਤੇ ਬੜਾ ਪੰਗਾ ਛਿੜਿਆ, ਸਿਰ ਦੁਖਣ ਲਾਤਾ। ਰੇੜੂਆ ਸਵੇਰ ਦਾ ਲੱਗਿਆ ਇੱਥੋਂ, ਖੋਪੜੀ ਦੁਖਣ ਲਾਤਾ। ਇਹਨੇ ਤਾਂ ਪੀ ਲਿਆ ਪਾਣੀ, ਸਾਡੀ ਤਾਂ ਮੱਝ ਸਵੇਰੇ ਬਿਮਾਰ ਹੋ ਗਈ, ਹੁਣ ਠੰਡਾ ਪਾਣੀ ਪੀ ਲਿਆ। ਉਹਨੇ ਤਾਂ ਰੱਜ ਕੇ ਪੀ ਲਿਆ।
ਥੋੜਾ ਜਿਹਾ ਪੀ ਕੇ ਗਿਆ ਬਸ।
ਆਥਣੇ ਫੇਰ ਦਿਖਾਉਣਾ ਤੂੰ, ਮੈਂ ਰੱਜ ਕੇ ਪੀ ਜਾਂਦੀ।
ਇਹਨਾਂ ਨੂੰ ਲਿਆ ਦੀਂ ਖਾਣ ਨੂੰ, ਉਹ ਵੀ ਸਕੂਲੋਂ ਆਊ।
ਘਰੇ ਬਥੇਰਾ ਕੁਛ ਪਿਆ।
ਕੁਛ ਨਹੀਂ ਹੈਗਾ।
ਕਿਉਂ ਨਹੀਂ ਹੈਗਾ?
ਉਹ ਤਾਂ ਮਿੱਠਾ ਹੈਗਾ।
ਮਿੱਠਾ ਕਿ ਮਿੱਠਾ ਗਾ?
ਇਹਨਾਂ ਨੂੰ ਪੀਜ਼ਾ ਪੂਜਾ ਲਿਆ।
ਕੁਛ ਨਹੀਂ ਲਿਆ ਕੇ ਨਾ ਮਿਲੇ, ਐਵੇਂ ਕੋਈ ਫਾਇਦਾ ਨਹੀਂ ਗੱਲਾਂ ਦਾ। ਕੁਛ ਨਹੀਂ ਲਿਆ ਕੇ ਨਾ ਕੁਛ ਵੀ।
ਕਿਉਂ?
ਤੁਸੀਂ ਲਿਆਓ, ਮੇਰਾ ਹੈਪੀ ਬਰਥਡੇ, ਤੁਸੀਂ ਲਿਆਓ।
ਡੈਡੀ, ਤੈਨੂੰ ਪੈਸੇ ਦੇ ਦਾਂਗੇ ਤੇ ਲਿਆ।
ਹੁਣ ਬੁੜੀਆਂ ਕਿੱਧਰ ਜਾ ਸਕਣਗੀਆਂ?
ਮੈਂ ਇਹਨਾਂ ਦੇ ਬਰਥਡੇ ਵੇਲੇ ਮੈਂ ਲਿਆ ਕੇ।
ਚੱਲ ਫਿਰ ਐਂ ਕਰਦੇ, ਮੈਂ ਤੇ ਗੁਰਮਨ ਲੈ ਆਵਾਂਗੀ।
ਮੇਰੇ ਖਾਣ ਨੂੰ ਇੱਥੇ ਮਿਲਦਾ ਹੀ ਨਹੀਂ ਦੂਜਾ।
ਮਿਲਦਾ ਹੈ, ਸਾਡੇ ਖਾਣ ਵਾਲਾ ਤਾਂ ਮਿਲਦਾ ਹੈ।
ਬੰਦ ਆ ਮੱਝਾਂ ਨੂੰ।
ਹੈਗਾ ਗਾ। ਸਾਰਾ ਕੁਛ ਆਂਡਿਆਂ ਵਾਲਾ ਵੇੜਾ, ਪੀਜ਼ਾ ਕਿਹੜਾ ਹੁੰਦਾ ਹੈਗਾ?
ਬਹਾਨੇ ਦੇਖ, ਆਂਡਿਆਂ ਵਾਲਾ, ਮੀਟ ਵਾਲਾ, ਫਲਾਨੇ ਵਾਲਾ ਹੈ।
ਦੂਸਰੇ ਵੀ ਮਿਲਦੇ ਨੇ।
ਸਾਰੀ ਤਰ੍ਹਾਂ ਦੇ ਮਿਲਦੇ ਹੋਣਗੇ, ਲਿਆ ਦੀਂ ਇਹਨਾਂ ਨੂੰ। ਦੇਖੋ ਜੀ, ਸਰਦਾਰ ਜੀ ਕਹਿੰਦੇ ਪੈਸੇ ਨਹੀਂ ਹੈਗੇ ਮੇਰੇ ਕੋਲ। ਦੇਖੋ, ਚਲ ਆਇਆ ਨਹੀਂ। ਕੱਟਦਾ ਗੇਟ ਵਾਲਾ। ਅੱਜ ਸੋਹਣੀ ਧੁੱਪ, ਕੱਲ੍ਹ ਬਾਹਲੀ ਠੰਡ ਸੀ। ਠੰਡ ਤਾਂ ਹੁਣ ਵੈਸੇ ਅੱਜ ਵੀ ਹੈ। ਉਹ ਸਾਨੂੰ ਖੇਤੋਂ ਤੁਰਦਿਆਂ ਨੂੰ ਗਰਮੀ ਆ ਗਈ, ਤੁਰਦਿਆਂ ਨੂੰ ਗਰਮੀ ਆ ਗਈ ਸਾਨੂੰ।
ਓਏ, ਮੇਰੇ ਸਿਰ ਬਾਹ ਦੋ।
ਬਾਹ ਨਹੀਂ ਪੁੱਤ, ਨਿਆਣੀ ਹੈਗੀ। ਉਹ ਉੱਥੋਂ ਮੰਜੇ ਘੜੀਸਦੇ ਆਏ ਆ, ਪਰ ਅੰਦਰ ਧਰ ਕੇ ਆਵਾਂ। ਇਹਨਾਂ ਤਾਂ ਬਿੰਦ ਕੁ ਹਵਾ ਹੋਰ ਲੱਗ ਜਾਂਦੀ ਤੇ ਕੱਪੜੇ ਫੇਰ ਲਾਂਗੇ। ਸਾਫ਼ ਸਾਫ਼ ਘਰ ਪਿਆ। ਕਦੇ ਕਦੇ ਤਾਂ ਨਾ ਪੋਚੇ ਲਾ ਕੇ ਉਹਦੀ ਗੰਦ ਪੈ ਜਾਂਦਾ। ਅੱਜ ਸਾਫ਼ ਸਾਫ਼ ਘਰ ਪਿਆ। ਇੱਕ ਭੈਣ ਨੇ ਕਮੈਂਟ ਕੀਤਾ, ਕਹਿੰਦੀ ਭੈਣੇ ਮੱਥਾ ਮਾਰੀ ਜਾਂਦੀ ਆ, ਪੋਚਾ ਲਾਏ ਦਾ ਕੋਈ ਫਾਇਦਾ ਤਾਂ ਹੈ ਨਹੀਂਗਾ, ਕਹਿੰਦੀ ਵੀ ਫਰਸ਼ ਖਰਾਬ ਹੈ। ਭੈਣੇ ਦੇਖੋ ਹਨਾ, ਫਿਰ ਜੇ ਆਪਾਂ ਜਮੀ ਨਹੀਂ ਸਫਾਈ ਕਰਾਂਗੇ, ਫਿਰ ਸਫਾਈ ਵੀ ਨਹੀਂ ਰਹਿਣੀ, ਢੂਹੀ ਗਾਹ ਪੈ ਜੇ ਹਨਾ। ਸਾਡੇ ਘਰ ਕਦੋਂ ਮਰਜ਼ੀ ਕੋਈ ਆ ਜੇ, ਸਾਫ਼ ਘਰ ਹੁੰਦਾ ਕੀ ਆ, ਕਦੇ ਬੇਸ਼ੱਕ ਨਾ ਪੋਚੇ ਲੱਗਣ, ਚਾਹੇ ਇੱਟਾਂ ਹੀ ਨੇ, ਰਗੜ ਰਗੜ ਕੇ ਰੱਖਦੇ ਆ ਮਾਵਾਂ ਧੀਆਂ ਅਸੀਂ। ਸੁਖਮਨ ਵੀ ਘੋਲ ਨਹੀਂ ਕਰਦੀਆਂ ਸਫਾਈ ਨੂੰ, ਚੱਕ ਤਾਂ ਰੋਜ਼ ਹੀ ਕਰ ਦਿੰਦੀਆਂ। ਲੋ ਜੀ, ਜਿਹੜਾ ਟਾਈਮ ਹੈ, 5 ਕੁ ਦਾ ਟਾਈਮ ਹੈ, ਦੇਖਿਆ ਤਾਂ ਮੈਂ ਹੈ ਨਹੀਂ, ਐਂ ਫੋਨ ਚੱਕ ਲਿਆ। ਤੇ ਆਥਣੇ ਜੇ ਇੰਨਾ ਕੰਮ ਵਧਿਆ, ਇੰਨਾ ਕੰਮ ਵਧਿਆ ਨੇ, ਸਬਜ਼ੀ ਸੁਬਜ਼ੀ ਨਹੀਂ ਬਣਾਈ ਤੇ ਬਹੁਤ ਹੀ ਜ਼ਿਆਦਾ ਕੰਮ ਹੋ ਗਿਆ। ਆਥਣੇ ਜੇ ਸੈੱਟ ਹੀ ਨਹੀਂ ਆਇਆ, ਮਸਾਂ ਸੈੱਟ ਕੀਤਾ ਗਾ।
ਅੱਜ ਦਾ ਦਿਨ ਬਹੁਤ ਹੀ ਵਧੀਆ ਲੰਘਿਆ, ਬਹੁਤ ਹੀ, ਹੈ ਨਾ, ਵਧੀਆ ਸੀ। ਤੇ ਉਸੇ ਦਿਨ ਮਾਮੇ ਦਾ ਜਨਮ ਹੋਇਆ, ਉਸੇ ਦਿਨ ਭਾਣਜੇ ਦਾ ਜਨਮ ਹੋਇਆ ਤੇ ਬਹੁਤ ਵਧੀਆ ਲੱਗਿਆ, ਹੈ ਨਾ। ਤੇ ਹੱਸਦੇ ਸੀਗੇ ਜੀ ਵੀ ਖਾਣ ਨੂੰ ਲਿਆ ਦਿਓ, ਖਾਣ ਨੂੰ ਲਿਆ ਦਿਓ, ਹੈ ਨਾ। ਖਾਣ ਪੀਣ ਤੋਂ ਮਨ ਅੱਕਿਆ ਪਿਆ, ਬਹੁਤ ਹੀ ਸਮਾਨ ਪਿਆ ਹੈਗਾ ਫਰਿੱਜ ਦੇ ਵਿੱਚ। ਤੇ ਸਰਦਾਰ ਜੀ ਕਹਿੰਦੇ ਘਰੇ ਮੁੱਲ ਦੀ ਚੀਜ਼ ਤਾਂ ਕੀ ਰੀਸ ਕਰੂ, ਜਿਹੜਾ ਕਹਿੰਦੇ ਘਰੇ ਘਰ ਦਾ ਬਣੇ ਲੱਡੂ, ਘਰ ਦੇ ਬਣੇ ਬਾਲੂਸ਼ਾਹੀ, ਹੈ ਨਾ, ਘਰ ਦਾ ਬਣਿਆ ਖੋਆ ਪਿਆ। ਸਹੀ ਗੱਲ ਹੈ, ਹੈ ਨਾ ਜੀ। ਬੱਚੇ ਪਰ ਤਲੀ ਫਲੀ ਚੀਜ਼ ਭਾਲਦੇ ਨੇ। ਮੈਂ ਬੱਚਿਆਂ ਨੂੰ ਕਿਹਾ, ਮੈਂ ਇੱਕ ਅੱਧੇ ਦਿਨ ਨੂੰ ਚਲ ਕੋਈ ਗੱਲ ਨਹੀਂ, ਮੈਂ ਪਕੌੜੇ ਪਕੂੜੇ ਬਣਾ ਦੂੰ, ਹੈ ਨਾ। ਕਿਉਂਕਿ ਸਰਦਾਰ ਜੀ ਫਿਰ ਆਥਣੇ ਜੇ ਕਹਿੰਦੇ ਲਿਆ ਵੀ ਦਿੰਦੇ, ਮੈਂ ਹੁਣ ਨਾ ਉਹ ਟਾਈਮ ਹੈ, ਨਾ ਉਹ ਟਾਈਮ ਹੈਗਾ, ਕਿਉਂਕਿ ਫਿਰ ਆਥਣ ਦੀ ਰੋਟੀ ਦੀ ਭੁੱਖ ਮਰ ਜਾਣੀ, ਫਿਰ ਰਾਤ ਨੂੰ ਭੁੱਖ ਲੱਗਦੀ ਹੈਗੀ। ਮੈਂ ਕਿਹਾ ਆਪਾਂ ਘਰ ਦੀ ਚੀਜ਼ ਹੀ ਬਣਾਵਾਂਗੇ, ਆਪਾਂ ਨੇ ਰੈਸਪੀ ਬਣਾ ਲਾਂਗੇ। ਤੇ ਬਹੁਤ ਸੋਹਣਾ ਦਿਨ ਸੀ, ਬਹੁਤ ਸੋਹਣਾ ਰਿਹਾ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਤੇ ਐਂਡ ਰਹਿੰਦਾ ਸੀ, ਧਾਰਾਂ ਰਹਿੰਦੀਆਂ ਨੇ ਕੱਢਣ ਵਾਲੀਆਂ। ਇੱਕ ਮੱਝ ਨਾ ਤੁਹਾਨੂੰ ਕਈ ਵਾਰੀ ਦੱਸ ਚੁੱਕੀ ਹਾਂ ਮੈਂ, ਜਦੋਂ ਬਿਮਾਰ ਹੈਗੀ। ਤੇ ਹੁਣ ਤਾਂ ਵੈਸੇ ਕੱਖ ਵਧੀਆ ਖਾ ਲਈ, ਸਵੇਰੇ ਕੱਖ ਨਹੀਂ ਖਾਧੇ, ਨਾ ਸਵੇਰੇ ਉਹ ਮਿਲੀ ਹੈਗੀ, ਨਾ ਉਹਨੇ ਕੱਖ ਖਾਧੇ ਨੇ। ਹੁਣ ਮਿਲ ਵੀ ਪਈ, ਮੈਂ 3 ਵਜੇ ਚੋ ਲਈ ਸੀ ਤੇ ਹੁਣ ਵਧੀਆ ਕੱਖ ਵੀ ਖਾ ਲਏ, ਪਾਣੀ ਵੀ ਪੀ ਲਿਆ। ਕੀ ਬੂਝੀ ਹੈ, ਡਾਕਟਰ ਕਹਿੰਦਾ ਮੈਂ ਆਥਣੇ ਆਊਂਗਾ। ਹੁਣ ਮੈਂ ਸਰਦਾਰ ਜੀ ਨੂੰ ਕਿਹਾ, ਮੈਂ ਕਿਹਾ ਚੱਲ ਤੁਸੀਂ ਦੁਬਾਰਾ ਫੋਨ ਨਾ ਕਰਿਓ, ਜੇ ਆ ਗਿਆ ਦੇਖ ਜੂਗਾ, ਹੈ ਨਾ। ਕਿਉਂਕਿ ਉਹ ਡਾਕਟਰ ਦਾ ਆਥਣੇ ਪਿਛਲੇ ਪਹਿਰ ਗੇੜਾ, ਉਹ ਕਹਿੰਦਾ ਜੇ ਤਾਂ ਕੋਈ ਵੱਧ ਪ੍ਰੋਬਲਮ ਹੈ ਤਾਂ ਮੈਂ ਆ ਜਾਣਾ, ਨਹੀਂ ਕਹਿੰਦਾ ਫਿਰ ਮੈਨੂੰ ਆਥਣੇ ਚੱਕਰ ਲਾਊਂ ਪਿੰਡ 'ਚ। ਸਰਦਾਰ ਜੀ ਕਹਿੰਦੇ ਐਂ ਤਾਂ ਠੀਕ ਹੈਗੀ ਵੀ ਗਾਲਾਂ ਵੀ ਕਰੀ ਜਾਂਦੀ ਹੈ ਵੀ ਕੱਖ ਘੱਟ ਖਾਧੇ ਨੇ, ਕੱਖ ਜਮੀ ਨਹੀਂ ਖਾਧੇ ਹੈਗੇ ਪਿਛਲੇ ਪਹਿਰ। ਮੈਂ ਕਹਿੰਦਾ ਚਲੋ ਪਹਿਲੇ ਪਹਿਰ ਸਵੇਰ ਵੇਲੇ, ਚਲੋ ਹੁਣ ਰੱਜ ਕੇ ਕੱਖ ਵੀ ਖਾ ਲਿਆ, ਦੋ ਬਾਲਟੀਆਂ ਤਿੰਨ ਪਾਣੀ ਦੀਆਂ ਵੀ ਪੀ ਲਈਆਂ, ਜਿਹੇ ਜਿਹਾ, ਹੈ ਨਾ, ਤੇ ਸੀਗੀ ਤੇ ਵਧੀਆ ਦੁੱਧ ਵੀ ਦੇਤਾ। ਪਤਾ ਨਹੀਂ ਤੂੰ ਚਾਂਬਲੀ ਹੋਈ ਕਰਦੀ ਹੈ ਕੁਛ ਨਾ। ਮੈਂ ਇਹਦੇ ਕਦੇ ਸੋਟੀ ਨਹੀਂ ਤੀ ਮਾਰੀ, ਤੜਕੇ ਨਾ ਮੇਰੇ ਪੂੰਛ ਮਾਰੀ, ਸਵੇਰੇ ਉੱਠਦੀ ਦੀ ਪੂੰਛ ਮਾਰੀ ਪੂਰੇ ਜ਼ੋਰ ਦੀ। ਮੈਂ ਇਹਨੂੰ ਸੋਟੀ ਮਾਰੀ, ਪਤਾ ਨਹੀਂ ਤਰੋਂ ਐ ਜੇ ਡਰ ਕੇ ਜੇ ਬੈਠ ਗਈ ਦੋ ਤਿੰਨ ਵਾਰਾਂ, ਕਦੇ ਬੈਠ ਗਈ, ਕਦੇ ਖੁਰਕ ਹੋ ਗਈ। ਮੈਂ ਕਦੇ ਪਸ਼ੂ ਦੇ ਮਾਰਿਆ ਨਹੀਂ ਸੀ, ਮੇਰੇ ਪੂਰੇ ਜ਼ੋਰ ਦੀ ਮੂੰਹ ਤੇ ਪੂੰਛ ਮਾਰੀ। ਤੇ ਫਿਰ ਮੈਨੂੰ ਹਰਖ ਚੜ੍ਹਿਆ, ਮੈਂ ਸੋਟੀ ਸੁੱਟੀ ਮਾਰੀ, ਪਤਾ ਨਹੀਂ ਤਾਂ ਕਰਕੇ ਐਂ ਜੀ ਉਹ ਛੱਡ ਜੇ ਗਈ ਦਾਣਾ ਦੂਣਾ ਜਾਂ ਵੀ ਮੈਨੂੰ ਮਾਰਿਆ, ਹੈ ਨਾ। ਤੇ ਅੱਜ ਕੱਲ੍ਹ ਪਸ਼ੂ ਵੀ ਬੱਚਿਆਂ ਵਾਂਗੂ ਵੜਿਆ ਕੇ ਰੱਖਣੇ ਪੈਂਦੇ ਨੇ, ਜਦੋਂ ਆਪਾਂ ਨੂੰ ਦੁੱਧ ਪੀਣਾ ਹੁੰਦਾ ਫਿਰ ਆਪਾਂ ਵੜਿਆ ਵੜ ਕੇ ਹੀ ਚੋਣੇ ਆਗੇ, ਹੈ ਨਾ, ਵੀ ਪਸ਼ੂ ਭੰਨ ਤੜਿੱਕਾ ਨਾ ਕਰ ਜੀ, ਉਹੀ ਗੱਲ ਹੋ ਗਈ। ਚਲੋ ਜੀ, ਕੋਈ ਗੱਲ ਨਹੀਂ, ਵਧੀਆ ਹੋ ਗਿਆ, ਠੀਕ ਹੈ ਮੱਝ। ਤੇ ਆਪਾਂ ਕਰਦੇ ਹਾਂ ਜੀ ਬਲੌਗ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸਾਰੇ ਘਰਾਂ ਦੇ ਵਿੱਚ ਬਰਕਤਾਂ ਬਖਸ਼ੇ, ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਿੱਖੀਏ ਤੇ ਵਾਹਿਗੁਰੂ ਚੜ੍ਹਦੀ ਕਲਾ ਹੀ ਰੱਖੂ ਤੇ ਸਾਰੇ ਘਰਾਂ ਦੇ ਵਿੱਚ ਬਰਕਤਾਂ ਬਖਸ਼ੇ। ਜੋ ਵੀ ਮੇਰੇ ਪਿਆਰ ਦਾ ਰਿਸ਼ਤਾ ਹੈ, YouTube ਦਾ ਰਿਸ਼ਤਾ ਹੈ, ਇਹੀ ਮੇਰੇ ਵੱਲੋਂ ਸਾਰਿਆਂ ਲਈ ਅਰਦਾਸ ਹੈ। ਚਲੋ ਜੀ, ਚੜ੍ਹਦੀ ਕਲਾ ਰੱਖੇ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।